ਤੁਸੀਂ ਹਾਲਾਤ ਦੇਖ ਸਕਦੇ ਹੋ, ਹਾਲਾਤ ਕਿੱਡੇ ਖੁੱਲੇ ਹੋਏ ਨੇ। ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਤੋਂ ਦੁਬਾਰਾ ਇਹਨਾਂ ਵੱਲੋਂ ਕੰਸਟਰਕਟ ਕੀਤਾ ਜਾਂਦਾ ਹੈ। ਔਰ ਪਿਛਲੇ ਪਾਸੇ ਦਿਖਾ ਦਿਓ। ਬਾਕੀ ਅੰਦਰ ਤਸਵੀਰਾਂ ਦਿਖਾਈਏ ਇੱਕ ਵਾਰੀ। ਆ ਜਿਹੜੀ ਗੱਲ ਪਹਿਲਾਂ ਅਸੀਂ ਕਰਦੇ ਸੀਗੇ ਕਿ ਉਸਾਰੀ ਦੀਵਾਰ ਦੀ ਕਰ ਲਈ ਸੀਗੀ, ਪਿਛਲੇ ਸਮੇਂ ਕਾਰਵਾਈ ਹੋਈ ਸੀਗੀ ਔਰ ਪੁਲਿਸ ਪ੍ਰਸ਼ਾਸਨ ਦਾ ਉਦੋਂ ਪੀਲਾ ਪੰਜਾ ਲੱਗਿਆ ਹੋਇਆ। ਪਿਛਲੇ ਪਾਸੇ ਵੀ ਲੋਕਾਂ ਵੱਲੋਂ ਸਨੈਪ ਲੱਗਾ ਔਰ ਉਹ ਘਰ ਉਸੇ ਸਵਾਲ ਇਹ ਵੀ ਨੇ ਕਿ ਗੈਰ ਕਾਨੂੰਨੀ ਜਿਹੜੀ ਆਮਦਨ ਆ, ਜਿਹਦੇ ਨਾਲ ਘਰ ਬਣਾਏ ਗਏ ਨੇ, ਉਸ ਤੇ ਵੀ ਕਾਰਵਾਈ ਆ। ਕਿਉਂਕਿ ਵੱਡੇ ਸਵਾਲ ਤਾਂ ਇਹ ਨੇ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਆਮਦਨ ਇਕੱਠੀ ਕੀਤੀ ਜਾਂਦੀ ਹੈ, ਜਿਸ ਲਾਲਚ ਕਰਕੇ ਲੋਕਾਂ ਉਹ ਗੱਲ ਵੀ ਆਖੀ ਜਾ ਰਹੀ ਹੈ। ਔਰ ਇੱਕ ਵਾਰ ਫਿਰ ਤੋਂ ਤੁਸੀਂ ਕਲਰਾ ਮਹੱਲੇ ਨਵਾਂ ਸ਼ਹਿਰ ਦੀ ਤਸਵੀਰਾਂ ਦੇਖ ਰਹੇ ਹੋ, ਜਿੱਥੇ ਇਹ ਡਿਮੋਲੀਸ਼ਨ ਕੀਤੀ ਜਾ ਰਹੀ ਹੈ, ਇਸ ਵਕਤ ਕੀਤਾ ਜਾ ਰਿਹਾ ਹੈ। ਨਗਰ ਕੌਂਸਲ ਦੇ ਮੈਂਬਰ ਇਸ ਦੀ ਰਾਤ ਔਰ ਇਸ ਘਰ ਦੀ ਪਹਿਲਾਂ ਔਰ ਪਹਿਲਾਂ ਵੀ ਇੱਥੇ ਜਿਹੜੀ ਮਿੱਟੀ ਉਸਾਰੀ ਕਰ ਲਈ ਗਈ ਸੀ ਇਸ ਪਰਿਵਾਰ ਵੱਲੋਂ। ਇਸ ਦੇ ਚੱਲਦਿਆਂ ਜਿਹੜੀ ਇਹ ਦੀਵਾਰ ਦੀ ਡਿਮੋਲੇਸ਼ਨ ਕੀਤੀ ਜਾ ਰਹੀ ਹੈ, ਕੀਤੀ ਜਾ ਰਹੀ ਹੈ, ਦੀਵਾਰ ਦੀ ਤੋੜ ਫੋੜ ਕੀਤੀ ਜਾ ਰਹੀ ਹੈ, ਕਲੀਅਰ ਕੀਤਾ ਜਾ ਰਿਹਾ ਦੀਵਾਰ ਨੂੰ, ਕਿਉਂਕਿ ਪਹਿਲਾਂ ਪੁਲਿਸ ਵੱਲੋਂ ਔਰ ਨਗਰ ਕੌਂਸਲ ਵੱਲੋਂ ਜੁਆਇੰਟਲੀ ਆਪਰੇਸ਼ਨ ਕੀਤਾ ਗਿਆ ਸੀ। ਉਸ ਤੋਂ ਬਾਅਦ
ਮਾਫ ਕਰ ਦਿੱਤਾ। ਜੇ ਮੈਂ ਗਲਤੀ ਮੰਨੇ ਲਈ ਸੀ ਤੇ ਫਿਰ ਮੈਨੂੰ ਮਾਫ ਕਰ ਦਿੰਦੇ।
ਅੱਛਾ, ਦੁਬਾਰਾ ਫੇਰ?
ਦੁਬਾਰਾ ਫੇਰ ਦੁਬਾਰਾ ਕਿਉਂ ਕੀਤਾ?
ਦੁਬਾਰਾ ਕਹਿੰਦੇ ਲਿਸਟਾਂ 'ਚ ਨਾ ਆਇਆ, ਲਿਸਟਾਂ 'ਚ ਨਾ ਇਹ ਨਹੀਂ ਨਿਕਲਦੇ ਹੈਗੇ, ਕਹਿੰਦੇ ਚੰਡੀਗੜ੍ਹੋਂ ਆਂਦੇ, ਲਿਸਟਾਂ 'ਚ ਨਾ ਇਹੀ ਨਹੀਂ ਨਿਕਲਦੀਆਂ ਹੈਗੀਆਂ।
ਨਹੀਂ, ਤੁਸੀਂ ਵੇਚਦੇ ਸੀ ਨਸ਼ਾ, ਹੁਣ ਵੇਚਦੇ ਹੋ?
ਅਸੀਂ ਤਾਂ ਵੇਚਦੇ ਨਹੀਂ ਹੈਗੇ।
ਪਹਿਲਾਂ?
ਪਹਿਲਾਂ ਸਾਡੀ ਸੱਸ ਵੇਚਦੀ ਸੀ, ਉਹ ਮੁੱਕ ਗਈ। ਹਾਂ।
ਤੇ ਬੱਚੇ ਤੁਹਾਡੇ ਕਿੱਥੇ, ਪਰਿਵਾਰ ਕੌਣ?
ਬਾਰ ਬਾਰ ਘਰ ਦਾ ਕਿਉਂ ਨਾ ਆਈ ਹੈ? ਦੋ ਘਰਾਂ ਦਾ ਕਿਉਂ, ਤਿੰਨਾਂ ਘਰਾਂ ਦਾ ਆ ਰਿਹਾ ਬਾਰ ਅੱਜ ਲਿਸਟ ਵਿੱਚ?
ਕਾਹਦੇ? ਸਾਡੇ ਘਰ ਵਾਲੇ ਚਿੱਟੇ ਪੀਂਦੇ ਸੀਗੇ ਤਾਂ ਆ ਗਿਆ ਇਹ।
ਤੁਸੀਂ ਪਹਿਲਾਂ ਕਦੀ ਵਿਰੋਧ ਨਹੀਂ ਕੀਤਾ ਕਿ
ਜਾਇਜ਼ ਜਾਇਜ਼ ਹੈ?
ਨਜਾਇਜ਼ ਹੀ ਹੈ ਇਹ। ਇਹ ਕਿਹੜਾ ਹੁਣ ਦੇ ਬਣੇ, ਇਹ ਤਾਂ ਬਹੁਤ ਟਾਈਮਾਂ ਦੇ ਬਣੇ ਹੋਏ ਆ।
ਤੁਸੀਂ ਜੇਲ੍ਹ ਵੀ ਜਾ ਕੇ ਆਏ ਪਹਿਲਾਂ?
ਪਹਿਲਾਂ ਜੇਲ੍ਹ ਵੀ ਗਏ, ਪਰਚੇ ਵੀ ਹੋਏ ਤੁਹਾਡੇ ਤੇ ਨਾ?
ਨਹੀਂ, ਸਾਡੇ ਤੇ ਕੋਈ ਪਰਚੇ ਨਾ, ਅਸੀਂ ਕਦੇ ਜੇਲ੍ਹ ਗਏ ਨਹੀਂ।
ਪਹਿਲਾਂ ਗਏ ਨਹੀਂ?
ਨਹੀਂ।
ਅੱਛਾ।
ਨਹੀਂ, ਤੁਸੀਂ ਪਿਛਲੀ ਵਾਰੀ ਗਿਆ ਸੀ।
ਪਿਛਲੀ ਵਾਰ ਤੁਸੀਂ ਆਪ ਕਿਹਾ ਕਿ ਮੈਂ ਜੇਲ੍ਹ ਜਾ ਕੇ ਆਈ ਹਾਂ, ਤੇ ਕੰਨਾਂ ਨੂੰ ਹੱਥ ਵੀ ਲਾਇਆ ਸੀ, ਤੌਬਾ ਵੀ ਕੀਤੀ ਸੀ।
ਤੋਬਾ ਕੀਤੀ ਸੀ ਵੀ ਸਾਨੂੰ, ਮੈਂ ਵੀ ਉਹੀ ਕਹਿੰਦੀ ਵੀ ਸਾਨੂੰ ਕਿਹੜਾ ਮਾਫ ਕਰ ਦਿੱਤਾ, ਸਾਨੂੰ ਕਿਹੜਾ ਘਰ ਬੈਠਣ ਦਿੱਤਾ ਜਿਸ ਕੀਤੀ ਸੀਗੀ।
ਅੱਛਾ।
ਸਾਨੂੰ ਤਾਂ ਸਾਡੇ ਤਾਂ ਸਾਨੂੰ ਉਦੋਂ ਦੁੱਗਣੀ ਸਾਡੇ ਤੇ ਸਖਤਾਈ ਕਰ ਦਿੱਤੀ ਸੀਗੀ ਇਹਨਾਂ ਨੇ।
ਅੱਛਾ।
ਨਹੀਂ, ਬਾਹਰ ਜਿਹੜੇ ਭੰਦੇ ਆ ਉਹ ਅਨਕਰੋਚ ਤੇ ਉਹ ਨਾ ਬਣਾਓ ਤੁਸੀਂ, ਇਹ ਵੱਧ ਬਣਾਦੇ ਘਰ
ਬਾਦਰ ਜਿਹੜਾ ਵਾਧੂ ਨਾ ਬਣਾਓ
ਚਲੋ
ਹਜੇ ਕੋਠੀ ਦੇ ਨੁਕਸਾਨ ਤਾਂ ਨਹੀਂ
ਜੀ।
ਕੋਈ ਨਹੀਂ, ਹੁਣ ਨਾ ਬਣਾਵਾਂਗੇ, ਹੁਣ ਪਤਾ ਲੱਗ ਗਿਆ ਫੇਰ।
ਕੀਤਾ। ਪਿਛਲੀ ਵਾਰ ਵੀ ਭੰਦੇ ਸੀ, ਦੁਬਾਰਾ ਫੇਰ ਤੁਸੀਂ ਬਣਾ ਲਿਆ ਉਹ।
ਨਹੀਂ।
ਸਿੰਘ ਨਗਰ ਦੇ ਕਲਰਾ ਮਹੱਲੇ ਦੇ ਵਿੱਚ ਖੜੇ ਹੈਗੇ ਆ।
ਜੀ।
ਔਰ ਜਿੱਦਾਂ ਤੁਹਾਨੂੰ ਪਹਿਲਾਂ ਹੀ ਪਤਾ ਹੈਗਾ, ਪਹਿਲਾਂ ਵੀ ਇੱਥੇ ਡਿਮੋਲਿਸ਼ ਜਿਹੜੀਆਂ ਸੀਗੇ, ਜਿਹੜੇ ਇਲੀਗਲ ਤਰੀਕੇ ਨਾਲ ਕੰਸਟਰਕਸ਼ਨ ਕੀਤੀ ਹੋਈ ਸੀ, ਉਹ ਡਿਮੋਲਿਸ਼ ਕੀਤੀ ਗਈ ਸੀਗੀ।
ਜੀ ਜੀ ਜੀ
ਔਰ ਮੋਸਟਲੀ ਘਰ ਉਹੀ ਹੈਗੇ ਆ ਇਹ ਜਿਹੜੇ ਡਰੱਗਸ ਦੇ ਨਾਲ ਰਿਲੇਟਡ ਹੈਗੇ ਆ।
ਜੀ। ਜੀ।
ਉਹਨਾਂ ਨੇ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਹੋਈ ਸੀ। ਉਹ ਕਮੇਟੀ ਵਾਲਿਆਂ ਨੇ ਸਾਨੂੰ ਲਿਖ ਕੇ ਭੇਜਿਆ ਸੀ, ਸਿਕਿਉਰਿਟੀ ਮੰਗੀ ਸੀ। ਉਹਦੇ ਸੰਬੰਧ ਵਿੱਚ ਪਹਿਲਾਂ ਵੀ ਡਿਮੋਲਿਸ਼ ਕੀਤੇ ਸੀ, ਅੱਜ ਫਿਰ ਦੁਬਾਰਾ ਆਏ ਆ।
ਜੁਆਇੰਟ ਆਪਰੇਸ਼ਨ ਹੈ ਜੀ?
ਹਾਂਜੀ, ਜੁਆਇੰਟ ਆਪਰੇਸ਼ਨ ਆ ਸਰ।
ਜੀ ਸਰ, ਉਹ ਘਰ ਤੇ ਪਹਿਲਾਂ ਵੀ ਕਾਰਵਾਈ ਸੀ, ਉਹਨਾਂ ਨੇ ਫਿਰ ਉਸਾਰੀ ਕਰ ਲਈ ਜੀ?
ਉਹ ਤਾਂ ਹੀ ਡਿਮੋਲਿਸ਼ ਕੀਤਾ। ਇਹਨਾਂ ਨੇ ਬਗੈਰ ਕਿਸੇ ਪਰਮਿਸ਼ਨ ਤੋਂ ਦੁਬਾਰਾ ਫਿਰ ਕੰਸਟਰਕਸ਼ਨ ਕਰ ਲਈ ਸੀ, ਤਾਂ ਫਿਰ ਡਿਮੋਲਿਸ਼ ਕੀਤਾ।
ਪਰਮਿਸ਼ਨ ਜੀ।
ਹੁਣ ਇਹ ਅਨਆਥੋਰਾਈਜ਼, ਤੁਸੀਂ ਦੋ ਚੀਜ਼ਾਂ ਨਹੀਂ ਕਰ ਸਕਦੇ ਕਿਸੇ ਵੀ ਹਾਲਤ ਵਿੱਚ, ਡਰੱਗ ਨਾਲ ਕਮਾਈ ਵੀ ਕਰੋ ਔਰ ਇਸ ਤਰੀਕੇ ਨਾਲ ਅਨਆਥੋਰਾਈਜ਼।
ਜੀ। ਜੀ ਸਰ। ਸਰ, ਜਿਵੇਂ ਸਰ ਇੱਕ ਲੇਡੀ ਨਾਲ ਗੱਲ ਕੀਤੀ, ਉਹਨੇ ਤਰਕ ਦਿੱਤਾ ਕਿ ਦੇਸਾਂ 'ਚ ਨੇ ਜਾਂ ਬੱਚੇ ਬਾਹਰੋਂ ਪੈਸੇ ਭੇਜਦੇ ਆ, ਲੇਕਿਨ ਗੱਲ ਇਹ ਵੀ ਸਾਹਮਣੇ ਆਉਂਦੀ ਕਿ 10-10 ਜਾਂ ਦਰਜਨਾਂ ਦਰਜਨਾਂ ਪਰਚੇ ਨੇ ਪਹਿਲਾਂ ਤੋਂ ਹੀ। ਹੁਣ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਕੀਤੀ, ਉੱਤੇ ਕਾਰਵਾਈ ਤਾਂ ਹੋ ਗਈ, ਲੇਕਿਨ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਆਮਦਨ ਇਹ ਇਕੱਠੀ ਕਰੀ ਬੈਠੇ ਆ, ਕਿ ਉਹਦੀ ਵੀ ਜਾਂਚ ਹੋਊਗੀ?
ਦੇਖੋ, ਐਨਡੀਪੀਐਸ ਐਕਟ ਦੇ ਲਾਅ ਦੇ ਮੁਤਾਬਕ ਇਹਨਾਂ ਸਾਰਿਆਂ ਤੋਂ ਲਿਆ ਗਿਆ ਆ ਵੀ ਜਿਹੜੀ ਤੁਸੀਂ ਕੰਸਟਰਕਸ਼ਨ ਕੀਤੀ ਹੈਗੀ ਆ, ਜਿਹੜੀ ਪਿੱਛੇ ਤੁਸੀਂ ਦੇਖੀ ਹੋਣੀ ਆ, ਵੱਡੀ ਕੋਠੀ ਬਣੀ ਹੋਈ ਹੈ, ਔਰ ਉਹਦੇ ਤੋਂ ਐਜ਼ ਪਰ ਲਾ ਜਿਹੜੀ ਅਟੈਚਮੈਂਟ ਹੈਗੀ, ਉਹ ਤੋਂ ਬਾਅਦ ਕੁਰਕੀ ਹੈ, ਉਹ ਪ੍ਰੋਸੈਸ ਹੈਗਾ ਆ, ਉਹ ਨੈਕਸਟ ਸਟੈਪ ਹੈਗਾ, ਉਹਦੇ ਤੇ ਸਾਡਾ ਆਲਰੇਡੀ ਵਰਕ ਚੱਲ ਰਿਹਾ ਹੈਗਾ।
ਜੀ। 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 ਅੱਛਾ ਜੀ, ਨੈਕਸਟ ਸਟੈਪ ਹੈ ਜੀ।
ਨਹੀਂ, ਆਲਰੇਡੀ ਸਰ ਇਹ ਕੋਠੀ ਜਿਹੜੀ ਕੁਰਕ ਕਰਾਈ ਹੋਈ ਹੈ, ਜਿਹੜੀ ਇਹ ਵਾਲੀ, ਹਾਂ, ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਨਾ ਜੀ, ਇਹ ਆਲਰੇਡੀ ਦੋ ਕੋਠੀਆਂ ਇੱਥੇ ਹੈਗੀਆਂ
ਜਿਹੜੀ ਇਹ ਆਲਰੇਡੀ ਅਟੈਚ ਹੈਗੀ ਹੈ।
ਜੀ।
ਜਿਹੜੀਆਂ ਆਲਰੇਡੀ ਅਟੈਚ ਹੈ।
ਠੀਕ ਹੈ ਜੀ।
ਉਹ ਫਰੀਜ਼ਿੰਗ ਦੇ ਪ੍ਰੋਸੈਸ ਚੱਲ ਰਿਹਾ।
ਜੀ।
ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਦਿੱਲੀ, ਉਹਦੇ ਵੱਲੋਂ ਇਹ ਪ੍ਰਾਪਰਟੀਆਂ ਅਟੈਚ ਕਰਵਾਈਆਂ ਜਾ ਚੁੱਕੀਆਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ।
ਜੀ। ਠੀਕ ਹੈ, ਠੀਕ ਠੀਕ।